ਸੌਂਦੇ ਸਮੇਂ ਇੱਕ ਵਿਅਕਤੀ ਦੇ ਨੱਕ ਦੇ ਵਿੱਚ ਕਾਕਰੋਚ ਵੜ ਗਿਆ, ਪਰ ਉਸ ਨੂੰ ਪਤਾ ਨਹੀਂ ਲੱਗਿਆ। ਜਾਂਚ ਤੇ ਡਾਕਟਰ ਹੈਰਾਨ ਰਹਿ ਗਏ। ਦਰਅਸਲ ਰਾਤ ਨੂੰ ਵਿਅਕਤੀ ਨੂੰ ਆਪਣੀ ਨੱਕ ਦੇ ਅੰਦਰ ਕੋਈ ਚੀਜ਼ ਘੁੰਮਦੀ ਮਹਿਸੂਸ ਹੋਈ। ਇਸ ਤੋਂ ਬਾਅਦ ਉਸ ਨੂੰ ਲੱਗਾ ਕਿ ਉਸ ਦੇ ਗਲੇ ਦੇ ਵਿੱਚ ਕੋਈ ਚੀਜ਼ ਵੜ ਗਈ। ਇਸ ਕਾਰਨ ਉਸ ਨੂੰ ਖੰਘ ਵੀ ਆਉਣ ਲੱਗੀ। ਹਾਲਾਂਕਿ ਅਗਲੇ ਦਿਨ ਉਸ ਨੂੰ ਰਾਹਤ ਮਿਲੀ, ਪਰ ਬਾਅਦ ਦੇ ਵਿੱਚ ਸਾਹ ਦੀ ਬਦਬੂ ਕਾਰਨ ਉਸ ਦੀ ਬੇਚੈਨੀ ਵੱਧ ਗਈ। ਇਹ ਬਦਬੂ ਤਿੰਨ ਦਿਨ ਬਾਅਦ ਵੀ ਨਹੀਂ ਰੁਕੀ। ਚੀਨ ਦੇ ਹੈਨਾਨ ਸੂਬੇ ਦੇ ਹਾਈਕੋਊ ਦਾ ਇਹ ਹੈਰਾਨੀਜਨਕ ਮਾਮਲਾ ਹੈ। ਅਠਵੰਜਾ ਸਾਲਾ ਪੀੜਤ ਨੇ ਦੱਸਿਆ ਕਿ ਉਸ ਨੂੰ ਬਦਬੂ ਨਾਲ ਪੀਲਾ ਥੁੱਕ ਆਉਣ ਲੱਗਿਆ। ਡਰਿਆ ਹੋਇਆ ਵਿਅਕਤੀ ਤੁਰੰਤ ਡਾਕਟਰ ਕੋਲ ਗਿਆ। ਉਸਨੇ ਸਭ ਤੋਂ ਪਹਿਲਾਂ ਹੈਨਾਨ ਹਸਪਤਾਲ ਦੇ ਵਿੱਚ ਇੱਕ ਈਐਨਟੀ ਸਪੈਸ਼ਲਿਸਟ ਨੂੰ ਦੇਖਿਆ, ਪਰ ਉੱਪਰਲੇ ਸਾਹ ਦੀ ਨਾਲੀ ਦੀ ਜਾਂਚ ਦੇ ਵਿੱਚ ਕੁਝ ਵੀ ਸ਼ੱਕੀ ਨਹੀਂ ਮਿਲਿਆ। ਓਡੀਟੀ ਸੈਂਟਰਲ ਦੀ ਰਿਪੋਰਟ ਅਨੁਸਾਰ ਆਦਮੀ ਬਦਬੂ ਤੋਂ ਪਰੇਸ਼ਾਨ ਸੀ। ਫਿਰ ਹਸਪਤਾਲ ਦੇ ਰੈਸਪੀਰੇਟਰੀ ਅਤੇ ਕ੍ਰਿਟੀਕਲ ਕੇਅਰ ਫਿਜ਼ੀਸ਼ੀਅਨ ਡਾਕਟਰ ਦੇ ਨਾਲ ਸਲਾਹ ਮਸ਼ਵਰਾ ਕੀਤਾ। ਛਾਤੀ ਦੇ ਇੱਕ ਸੀਟੀ ਸਕੈਨ ਦੇ ਵਿੱਚ ਡਾਕਟਰ ਨੂੰ ਸੱਜੇ ਹੇਠਲੇ ਲੋਬ ਦੇ ਪਿੱਛੇ ਦੇ ਬੇਸਲ ਹਿੱਸੇ ਦੇ ਵਿੱਚ ਇੱਕ ਪਰਛਾਵਾਂ ਦਿਸਿਆ। ਜਾਂਚ ਦੌਰਾਨ ਡਾਕਟਰਾਂ ਨੇ ਪਾਇਆ ਕਿ ਕਫ ਕੁਝ ਲਪਟਿਆ ਹੋਇਆ ਸੀ। ਬਲਗਮ ਸਾਫ਼ ਹੋਣ ਤੋਂ ਬਾਅਦ ਪਤਾ ਲੱਗਾ ਕਿ ਇੱਕ ਕਾਕਰੋਚ ਸੀ। ਡਾਕਟਰ ਨੇ ਸਾਹ ਪਾਈਪ ਰਾਹੀਂ ਕਾਕਰੋਚ ਕੱਢਿਆ, ਬਲਗਮ ਨੂੰ ਸਾਫ਼ ਕੀਤਾ ਅਤੇ ਟਿਊਬ ਨੂੰ ਵਾਰ-ਵਾਰ ਸਾਫ਼ ਕੀਤਾ। ਹੁਣ ਵਿਅਕਤੀ ਬਿਲਕੁਲ ਠੀਕ ਹੈ, ਉਸ ਨੂੰ ਹਸਪਤਾਲ ਤੋਂ ਘਰ ਭੇਜ ਦਿੱਤਾ ਗਿਆ ਹੈ। ਸਾਹ ਦੀ ਬਦਬੂ ਵੀ ਦੂਰ ਹੋ ਗਈ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਇਹ ਬਹੁਤ ਹੀ ਦੁਰਲੱਭ ਮਾਮਲਾ ਹੈ। ਸੌਂਦੇ ਸਮੇਂ ਇੱਕ ਵਿਅਕਤੀ ਦੇ ਨੱਕ ਦੇ ਵਿੱਚ ਕਾਕਰੋਚ ਵੜ ਗਿਆ, ਪਰ ਉਸ ਨੂੰ ਪਤਾ ਨਹੀਂ ਲੱਗਿਆ। ਜਾਂਚ ਤੇ ਡਾਕਟਰ ਹੈਰਾਨ ਰਹਿ ਗਏ। ਦਰਅਸਲ ਰਾਤ ਨੂੰ ਵਿਅਕਤੀ ਨੂੰ ਆਪਣੀ ਨੱਕ ਦੇ ਅੰਦਰ ਕੋਈ ਚੀਜ਼ ਘੁੰਮਦੀ ਮਹਿਸੂਸ ਹੋਈ। ਇਸ ਤੋਂ ਬਾਅਦ ਉਸ ਨੂੰ ਲੱਗਾ ਕਿ ਉਸ ਦੇ ਗਲੇ ਦੇ ਵਿੱਚ ਕੋਈ ਚੀਜ਼ ਵੜ ਗਈ। ਇਸ ਕਾਰਨ ਉਸ ਨੂੰ ਖੰਘ ਵੀ ਆਉਣ ਲੱਗੀ। ਹਾਲਾਂਕਿ ਅਗਲੇ ਦਿਨ ਉਸ ਨੂੰ ਰਾਹਤ ਮਿਲੀ, ਪਰ ਬਾਅਦ ਦੇ ਵਿੱਚ ਸਾਹ ਦੀ ਬਦਬੂ ਕਾਰਨ ਉਸ ਦੀ ਬੇਚੈਨੀ ਵੱਧ ਗਈ। ਇਹ ਬਦਬੂ ਤਿੰਨ ਦਿਨ ਬਾਅਦ ਵੀ ਨਹੀਂ ਰੁਕੀ। ਚੀਨ ਦੇ ਹੈਨਾਨ ਸੂਬੇ ਦੇ ਹਾਈਕੋਊ ਦਾ ਇਹ ਹੈਰਾਨੀਜਨਕ ਮਾਮਲਾ ਹੈ। ਅਠਵੰਜਾ ਸਾਲਾ ਪੀੜਤ ਨੇ ਦੱਸਿਆ ਕਿ ਉਸ ਨੂੰ ਬਦਬੂ ਨਾਲ ਪੀਲਾ ਥੁੱਕ ਆਉਣ ਲੱਗਿਆ। ਡਰਿਆ ਹੋਇਆ ਵਿਅਕਤੀ ਤੁਰੰਤ ਡਾਕਟਰ ਕੋਲ ਗਿਆ। ਉਸਨੇ ਸਭ ਤੋਂ ਪਹਿਲਾਂ ਹੈਨਾਨ ਹਸਪਤਾਲ ਦੇ ਵਿੱਚ ਇੱਕ ਈਐਨਟੀ ਸਪੈਸ਼ਲਿਸਟ ਨੂੰ ਦੇਖਿਆ, ਪਰ ਉੱਪਰਲੇ ਸਾਹ ਦੀ ਨਾਲੀ ਦੀ ਜਾਂਚ ਦੇ ਵਿੱਚ ਕੁਝ ਵੀ ਸ਼ੱਕੀ ਨਹੀਂ ਮਿਲਿਆ। ਓਡੀਟੀ ਸੈਂਟਰਲ ਦੀ ਰਿਪੋਰਟ ਅਨੁਸਾਰ ਆਦਮੀ ਬਦਬੂ ਤੋਂ ਪਰੇਸ਼ਾਨ ਸੀ। ਫਿਰ ਹਸਪਤਾਲ ਦੇ ਰੈਸਪੀਰੇਟਰੀ ਅਤੇ ਕ੍ਰਿਟੀਕਲ ਕੇਅਰ ਫਿਜ਼ੀਸ਼ੀਅਨ ਡਾਕਟਰ ਦੇ ਨਾਲ ਸਲਾਹ ਮਸ਼ਵਰਾ ਕੀਤਾ। ਛਾਤੀ ਦੇ ਇੱਕ ਸੀਟੀ ਸਕੈਨ ਦੇ ਵਿੱਚ ਡਾਕਟਰ ਨੂੰ ਸੱਜੇ ਹੇਠਲੇ ਲੋਬ ਦੇ ਪਿੱਛੇ ਦੇ ਬੇਸਲ ਹਿੱਸੇ ਦੇ ਵਿੱਚ ਇੱਕ ਪਰਛਾਵਾਂ ਦਿਸਿਆ। ਜਾਂਚ ਦੌਰਾਨ ਡਾਕਟਰਾਂ ਨੇ ਪਾਇਆ ਕਿ ਕਫ ਕੁਝ ਲਪਟਿਆ ਹੋਇਆ ਸੀ। ਬਲਗਮ ਸਾਫ਼ ਹੋਣ ਤੋਂ ਬਾਅਦ ਪਤਾ ਲੱਗਾ ਕਿ ਇੱਕ ਕਾਕਰੋਚ ਸੀ। ਡਾਕਟਰ ਨੇ ਸਾਹ ਪਾਈਪ ਰਾਹੀਂ ਕਾਕਰੋਚ ਕੱਢਿਆ, ਬਲਗਮ ਨੂੰ ਸਾਫ਼ ਕੀਤਾ ਅਤੇ ਟਿਊਬ ਨੂੰ ਵਾਰ-ਵਾਰ ਸਾਫ਼ ਕੀਤਾ। ਹੁਣ ਵਿਅਕਤੀ ਬਿਲਕੁਲ ਠੀਕ ਹੈ, ਉਸ ਨੂੰ ਹਸਪਤਾਲ ਤੋਂ ਘਰ ਭੇਜ ਦਿੱਤਾ ਗਿਆ ਹੈ। ਸਾਹ ਦੀ ਬਦਬੂ ਵੀ ਦੂਰ ਹੋ ਗਈ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਇਹ ਬਹੁਤ ਹੀ ਦੁਰਲੱਭ ਮਾਮਲਾ ਹੈ।